ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਰੇਲਵੇ ਰੋਡ ਤੇ ਜਿਹੜਾ ਚੌਂਕ ਹੈ, ਨਹਿਰੂ ਚੌਂਕ ਤੋਂ ਜਦੋਂ ਤੁਸੀਂ ਰੇਲਵੇ ਰੋਡ ਵੱਲ ਆਉਂਦੇ ਹੋ, ਉੱਥੇ ਉੱਥੇ ਮੌਕੇ ਤੇ ਮੌਜੂਦ ਹੈ। ਔਰ ਤੁਸੀਂ ਦੇਖੋ ਬਹੁਤ ਸਾਰਾ ਰਸ਼ ਇੱਥੇ ਹੋਇਆ ਹੋਇਆ, ਬਹੁਤ ਸਾਰੇ ਲੋਕ ਇਕੱਤਰਿਤ ਹੋ ਚੁੱਕੇ ਆ। ਦੱਸਿਆ ਜਾ ਰਿਹਾ ਇੱਕ ਗੱਡੀ ਜਿਹੜੀ ਆ ਟਰੱਕ ਨਾਲ ਵੱਜ ਜਾਂਦੀ ਆ, ਟਰੱਕ ਗੱਡੀ 'ਚ ਵੱਜਦਾ ਕਿ ਗੱਡੀ ਟਰੱਕ 'ਚ ਵੱਜਦੀ, ਇਸ ਗੱਲ ਦੀ ਹਾਲੇ ਸਥਿਤੀ ਕਲੀਅਰ ਨਹੀਂ ਹੋਈ। ਉਸ ਤੋਂ ਬਾਅਦ ਝਗੜਾ ਸ਼ੁਰੂ ਹੋ ਜਾਂਦਾ, ਟ੍ਰੈਫਿਕ ਜੈਮ ਲੱਗ ਜਾਂਦਾ। ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਇੱਥੇ ਮੌਕੇ ਤੇ ਪਹੁੰਚੇ ਆ। ਸਰਦਾਰ ਜੀ ਮੌਕੇ ਸੀਗੇ। ਸਰਦਾਰ ਜੀ, ਕੀ ਹੋਇਆ ਕੀ?
ਭਾਜੀ ਕੁਝ ਨਹੀਂ ਯਾਰ, ਗੱਡੀ ਟਰਨ ਲੈ ਰਹੀ ਸੀ ਉਧਰੋਂ, ਯੂ ਟਰਨ ਲੈ ਰਹੀ ਸੀ, ਉਹ ਪਤਾ ਨਹੀਂ ਗੱਡੀ ਇਧਰੋਂ ਆਈ, ਕਿਤੇ ਸ਼ੀਸ਼ਾ ਮਾੜਾ ਜਿਹਾ ਲੱਗ ਗਿਆ ਨਾਲ ਕਹਿੰਦੇ, ਬਸ ਇੰਨੇ 'ਚ ਲੜਾਈ ਹੋ ਗਈ, ਤਗੜੀ ਲੜਾਈ।
ਮੁੰਡੇ ਕੌਣ ਸੀ? ਮੁੰਡੇ ਕੌਣ ਸੀ?
ਮੁੰਡੇ ਨਹੀਂ ਮੈਂ ਪਛਾਣਦਾ ਜੀ ਕੌਣ ਹੈ ਕੌਣ ਨਹੀਂ ਸੀਗੇ। ਉਹ ਸ਼ੀਸ਼ਾ ਫਿਰ ਟਰੱਕ ਡਰਾਈਵਰ ਨੂੰ ਇਹਨਾਂ ਨੇ ਲਾਹ ਕੇ ਕੁੱਟਿਆ।
ਕਿੰਨੇ ਜਾਣੇ ਸੀਗੇ?
ਪੰਦਰਾਂ ਵੀਹ ਜਣੇ ਸੀਗੇ ਉਹ।
ਇੱਕ ਗੱਡੀ 'ਚ ਪੰਦਰਾਂ ਵੀਹ ਜਾਣੇ ਕਿੱਦਾਂ?
ਨਹੀਂ ਮਤਲਬ ਬਾਹਰੋਂ ਹੋਰ ਵੀ ਆ ਗਏ ਨਾ ਫਿਰ।
ਅੱਛਾ, ਮਗਰ ਹੋਰ ਗੱਡੀਆਂ ਵੀ ਆ ਗਈਆਂ।
ਹਾਂ, ਪੰਦਰਾਂ ਵੀਹ ਜਣੇ ਸੀਗੇ, ਲੜਾਈਆਂ ਹੋਈਆਂ ਤਗੜੀਆਂ ਇਹਨਾਂ ਦੀਆਂ।
ਤੇ ਉਹ ਡਰਾਈਵਰ ਕਿੱਥੇ ਆ?
ਉਸ ਤੋਂ ਬਾਅਦ ਉਹਨੇ ਵੀ ਡਰਾਈਵਰ ਨੇ ਬੰਦੇ ਸੱਦੇ ਤੇ ਯੂਨੀਅਨ ਟਰੱਕ ਯੂਨੀਅਨ ਦਾ ਨਾਂ ਲਿਆ ਸਾਰਾ ਕੁਝ। ਮੁੰਡੇ ਆ ਗਏ ਟਰੱਕ ਯੂਨੀਅਨ ਵਾਲੇ ਵੀ। ਉਹ ਗਿਆਨੀ ਭਾਈ ਆਇਆ ਇੱਥੇ, ਗਿਆਨੀ ਭਾਈ ਨੂੰ ਕੁੱਟਣ ਲੱਗ ਪਏ, ਫਿਰ ਉਹਦੀ ਪੱਗ ਵੀ ਲਾਤੀ, ਫਿਰ ਉਹਨੇ ਉਹਨੇ ਵੀ ਫਿਰ ਇੱਟ ਚੱਕ ਕੇ ਸਿਰ ਖੋਲ ਦਿੱਤਾ।
ਤਾਇਆ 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 ਗਿਆਨੀ ਨੂੰ ਵੀ।
ਦੋ ਗਿਆਨੀਆਂ ਨੂੰ ਕੁੱਟਿਆ ਇਹਨਾਂ ਨੇ, ਪੱਗ ਲਾਈ ਉਹਨਾਂ ਦੀ।
ਓਕੇ, ਮਤਲਬ ਗੱਲ ਵੱਧ ਗਈ ਜ਼ਿਆਦਾ।
ਵੱਧ ਗਈ, ਬਹੁਤ ਬੜੇ ਬੜੇ ਨਾਂ ਲੈ ਰਹੇ ਸੀਗੇ ਇੱਧਰ, ਇਹ ਫਲਾਨਾ ਹੈ ਜੀ, ਰਿਵਾਲਵਰ ਤੱਕ ਦੇ ਨਾਂ ਲਿਆ ਇਹਨਾਂ ਨੇ, ਰਿਵਾਲਵਰ ਕੱਢ ਕੇ ਲਿਆਓ ਫਲਾਨਾ, ਰਿਵਾਲਵਰ ਵੀ ਕੱਢ ਕੇ ਲਿਆਓ, ਇਹ ਵੀ ਗੱਲਾਂ ਹੋਈਆਂ।
ਉਹ ਜਿਹੜੇ ਮੁੰਡੇ ਪੰਦਰਾਂ ਜਾਣੇ ਆਏ। ਉਹ ਅੱਛਾ,
ਹਾਂਜੀ ਹਾਂਜੀ।
ਹਾਂ, ਨਹੀਂ ਸਿਆਣੇ ਬਿਆਣੇ ਤੇ ਕਹਿੰਦੇ ਹੱਥ ਚੁੱਕਿਆ।
ਇਹ ਸਰੇਆਮ ਇਹ ਗੁੰਡਾਗਰਦੀ ਆ, ਪੁਲਿਸ ਵੀ ਇੰਨੀ ਆਈ ਹੈ ਲੇਕਿਨ ਕਿਸੇ ਨੇ ਫੜਿਆ ਨਹੀਂ ਉਹਨਾਂ ਨੂੰ।
ਮੌਕੇ ਸੀਗੇ ਜਦ ਪੁਲਿਸ ਆਈ ਆ?
ਇੱਕ ਦੋ ਬੰਦੇ ਨੇ, ਹਾਂ ਆਈ ਸੀਗੀ, ਇਹਨਾਂ ਦੇ ਸਾਹਮਣੇ ਲੜਾਈ ਹੋਈ ਹੈ ਪੁਲਿਸ ਵਾਲਿਆਂ ਦੇ।
ਉਹ ਅੱਛਾ,
ਪੰਦਰਾਂ ਸੋਲਾਂ ਆ ਪੁਲਿਸ ਵਾਲੇ ਤੁਹਾਡੇ ਸਾਹਮਣੇ ਖੜੇ ਆ, ਇਹਨਾਂ ਨੇ ਇੱਕ ਦੋ ਨੂੰ ਫੜਿਆ।
ਉਹਨਾਂ ਜਗ੍ਹਾ ਦੇ ਦਿਓ, ਜਗ੍ਹਾ ਦੇ ਦਿਓ, ਜਗ੍ਹਾ ਦੇ ਦਿਓ। ਹੂੰ
ਠੀਕ ਹੈ ਜੀ, ਇੰਨੀ ਗੁੰਡਾਗਰਦੀ ਚੱਲ ਗਈ ਹੈ ਕਿ ਇਹਨਾਂ ਨੇ ਇੱਕ ਦੋ ਨੂੰ ਫੜਿਆ ਆ ਪੁਲਿਸ ਵਾਲਿਆਂ ਨੇ, ਲੇਕਿਨ ਉਹ ਥਾਣੇ ਨਹੀਂ ਲੈ ਕੇ ਗਏ ਉਹਨਾਂ ਨੂੰ।
ਫਿਰ ਕਿੱਥੇ ਲੈ ਕੇ ਗਏ?
ਇੱਕ ਨੂੰ ਸਰਦਾਰ ਨੂੰ ਜਿਹੜਾ ਉਹ ਜਿਹਦੀ ਪੱਗ ਲਈ ਉਹਨੂੰ ਲੈ ਕੇ ਗਏ ਇਕੱਲੇ ਨੂੰ, ਬਾਕੀਆਂ ਦਾ ਪਤਾ ਨਹੀਂ ਕੌਣ ਸੀਗੇ ਕੌਣ ਨਹੀਂ ਸੀਗੇ।
ਤੇ ਤਸਵੀਰਾਂ ਤੁਹਾਨੂੰ ਅਸੀਂ ਨਵਾਂਸ਼ਹਿਰ ਨਹਿਰੂ ਚੌਕ ਤੋਂ ਰੇਲਵੇ ਰੋਡ ਵੱਲ ਨੂੰ ਆਉਂਦੇ ਹਾਂ, ਉੱਥੇ ਦੀਆਂ ਦਿਖਾ ਰਹੇ ਹਾਂ। ਔਰ ਝਗੜਾ ਬਹੁਤ ਜ਼ਿਆਦਾ ਹੋਇਆ, ਦੱਸਿਆ ਜਾ ਰਿਹਾ ਕਿ ਟਰੱਕ ਵਿੱਚ ਜੋ ਲੜਾਈ ਹੋ ਗਈ ਜੀ, ਲੜਾਈ ਟਰੱਕ ਵਿੱਚ ਜੋ ਡਰਾਈਵਰ ਸੀ ਉਸ ਨੂੰ ਬਾਹਰ ਕੱਢ ਕੇ ਕਹਿੰਦੇ ਕੁੱਟਿਆ ਗਿਆ। ਔਰ ਫਿਰ ਤੋਂ ਕੋਈ ਵਿਵਾਦ ਜਿਹੜਾ ਦੇਖੋ ਬਾਈ ਇੱਧਰ ਤਾਇਆ
ਭਰਨੀ ਆ, ਲੈ ਜਾ ਪਿੰਡ ਨੂੰ ਲੈ ਜਾ, ਭਰਨੀ ਤਾਂ ਭਰ ਲਾ।
ਘੁਮਾ ਕੇ ਨੇ ਉਹ ਘੁਮਾ ਕੇ ਭਰ ਲਾ, ਘੁਮਾ ਕੇ।
ਆਹ ਗੱਡੀ ਤਾਂ ਡਰਾਈਵਰ ਨਾਲ ਕੁੱਟਮਾਰ ਹੋਈ।
ਹਾਂਜੀ ਹਾਂਜੀ, ਪਤਾ ਹੀ ਨਹੀਂ, ਮੈਂ ਤਾਂ ਅਜੇ ਸਾਡੇ ਵੀ ਏਦਾਂ ਹੀ ਬਸ ਚੱਕਰ ਚ ਪਿਆ ਸੀਗਾ। ਮੈਨੂੰ ਤਾਂ ਹੁਣ ਆ ਕੇ ਖੜਾ ਹੋਇਆ ਮੈਂ ਤਾਂ, ਮੈਂ ਕਿੱਦਾਂ ਕਹਾਂ ਕੁੱਟ ਮਾਰ ਹੋਈ,
ਹੂੰ ਜਿਹੜਾ ਮੁੰਡਾ ਟਰੱਕ ਚਲਾਉਂਦਾ ਸੀ ਉਹ ਕਿੱਥੇ ਆ?
ਪਤਾ ਹੀ ਨਹੀਂ ਹਜੇ। ਉਹ ਦੂਈ ਪਾਸੇ ਵਾਲੇ ਪਤਾ ਨਹੀਂ ਕਿੱਦਾਂ, ਇੱਧਰ ਨੂੰ ਹੋ ਜਾਓ।
ਤੁਸੀਂ ਉਹ ਤੂੰ ਹੀ ਪਾਸੇ ਵਾਲੇ ਨਹੀਂ, ਤੁਹਾਡੇ ਪਾਸੇ ਵਾਲੇ ਪੁੱਛਦਾ।
ਸਾਡੇ ਵਾਲੇ ਤਾਂ ਚੱਲ ਗਿਆ ਮੁੰਡਾ, ਆ ਖੜਾ ਭਾਰਤੀ।
ਇਹ ਤਾਂ ਮੁੰਡਾ ਖੜਾ, ਉਹ ਕਾਰ ਕੂਰ ਵਾਲੇ ਭੱਜ ਭੁੱਜ ਗਏ, ਕਹਿੰਦੇ ਪਤਾ ਹੀ ਨਹੀਂ ਸਾਨੂੰ।
ਸਾਡੀ ਗੱਡੀ ਆਈ ਸੀ, ਪਤਾ ਨਹੀਂ ਲੱਗੀ ਕਿ ਨਹੀਂ ਲੱਗੀ।
ਹੂੰ ਹੂੰ
ਇਹ ਸਾਡੇ ਭਤੀਜੇ ਦੇ ਗਲ ਪੈ ਗਏ। ਉਹਨੇ ਆਪਣੇ ਭਰਾ ਨੂੰ ਫੋਨ ਕਰ ਲਿਆ, ਉਹਦੀ ਇਹਨੇ ਪੱਗ ਲਾਹੀ ਆ, ਪੱਗ ਲਾਹ ਕੇ ਉਹਦੀ ਬੇਇੱਜ਼ਤੀ ਕੀਤੀ ਆ। ਉਹਦਾ ਸਵੇਰੇ ਦੇਖਾਂਗੇ ਜੋ ਇੰਤਜ਼ਾਮ ਹੋਊਗਾ।
ਤੁਹਾਡਾ ਤੁਹਾਡਾ ਭਤੀਜਾ ਦਾ ਸੱਟ ਚੋਟ ਕਿੰਨੀ ਆਈ ਆ?
ਸੱਟ ਚੋਟ ਤਾਂ ਠੀਕ ਹੀ ਹੈ, ਕੋਈ ਐਵੇਂ ਐਵੇਂ ਝੂਠ ਨਹੀਂ, ਸੱਟ ਚੋਟ ਨਹੀਂ ਵੱਜੀ। ਉਹਦੀ ਪੱਗ ਲਾਹੀ ਗਈ ਆ, ਉਹ ਪੱਗ ਦਾ ਬਦਲਾ ਲੈਣਾ ਆ। ਇਹਨਾਂ ਨੂੰ ਕਹੇ ਟਾਈਮ ਰੱਖ ਲੈਣ ਜਦੋਂ ਮਰਜੀ, ਜੇ ਬੜੇ ਬਾਹਲੇ ਬਦਮਾਸ਼ ਆ ਇਹ, ਕੋਈ ਟਾਈਮ ਆ ਕਿੱਥੋਂ ਦੇ ਵੀ ਹੈਗੇ ਆ, ਇਹ ਟਾਈਮ ਰੱਖ ਕੇ ਦੱਸ ਦੇਣ ਸਾਨੂੰ ਜਿੱਦਾਂ ਵੀ ਕਰਨੀ।
ਉਹ ਕਿੰਨੀਆਂ ਗੱਡੀਆਂ 'ਚ ਸੀਗੇ ਉਹ?
ਗੱਡੀ ਦਾ ਉਹਨਾਂ ਕੋਲ ਦੋ ਤਿੰਨ ਸੀਗੀਆਂ, ਬਾਰਾਂ ਚੌਦਾਂ ਬੰਦੇ ਸੀ ਉਹ ਜਿਹੜੇ ਗਲ ਪਏ ਆ।
ਪੰਦਰਾਂ ਸੋਲਾਂ ਬੰਦੇ ਆ ਜੀ, ਪੰਦਰਾਂ ਸੋਲਾਂ ਮੁੰਡੇ
ਕਿਸੇ ਨੂੰ ਪਤਾ ਕੋਈ?
ਪੰਦਰਾਂ ਸੋਲਾਂ ਬੰਦੇ ਗਲ ਪਏ ਜਿਹੜੇ, ਪੰਦਰਾਂ ਸੋਲਾਂ ਬੰਦੇ।
ਆ ਜੀ, ਪੰਦਰਾਂ ਸੋਲਾਂ ਮੁੰਡੇ ਪਏ ਸਾਰੇ। ਸਾਡੀਆਂ ਬਾਹਾਂ ਰਹਿ ਗਈਆਂ ਛਡਾਨਿਆਂ ਨੇ, ਫੇਰ ਵੀ ਉਹਨੇ ਉਹਨੇ ਇੰਨੀ ਅੱਤ ਕੀਤੀ ਸਾਡੇ ਤੇ।
ਹਾਂ, ਇਹ ਅੱਤ ਕੀਤੀ ਆ, ਗੱਡੀ ਵੀ ਲੱਗੀ ਵੀ ਐ ਨਹੀਂ ਸ਼ਾਇਦ ਦੱਸਦੇ ਆ।
ਦੇਖੋ ਵੀਰ ਜੀ, ਅਸੀਂ ਟਰੱਕਾਂ ਵਾਲੇ ਆ, ਅਸੀਂ ਰੋਡ ਤੇ ਚੱਲਦੇ ਆ, ਠੀਕ ਆ।
ਮੈਂ ਤਾਂ ਬਾਅਦ ਚ ਆ, ਮੈਂ ਐਵੇਂ ਇਸ ਗੱਲ ਤੋਂ ਝੂਠ ਤੋਂ
ਸਾਡੀ ਏਦਾਂ ਸਾਡੀ ਬੇਇੱਜ਼ਤੀ ਲੱਗੀ, ਹੁਣ ਫੇਰ ਤਾਂ ਬਸ ਅਸੀਂ ਤਾਂ ਗਏ, ਸਾਨੂੰ ਕੀ ਜ਼ਰੂਰਤ ਹੈ ਕੰਮ?
ਹਾਂ ਮੈਂ ਝੂਠ ਤੋਂ ਇਨਕਾਰ ਨਹੀਂ ਕਰਦਾ, ਮੈਂ ਬਾਅਦ ਚ ਆਇਆ।
ਤੈਨੂੰ ਇੱਧਰ ਨੂੰ ਹੋ ਜਾ।
ਇਹ ਬੰਦੇ ਹਾਜ਼ਰ ਸੀ, ਇਹ ਦੱਸਦੇ ਸਾਨੂੰ। ਨਹੀਂ ਕੋਈ ਇਹ ਹਾਜ਼ਰ ਸੀ, ਤੁਹਾਨੂੰ ਇਹ ਦੱਸ ਸਕਦੇ ਆ ਸੂਰੀ ਸਾਹਿਬ।
ਦੂਜੀ ਧਿਰ ਕੌਣ ਹੈ ਪਤਾ ਲੱਗੀ?
ਦੂਜੀ ਧਿਰ ਔੜਦੀ ਆ, ਲੱਭ ਜਾਣੀ ਆ ਭਾਜੀ, ਸਵੇਰੇ ਕੈਮਰੇ ਨਾਲ ਕੱਢ
ਭੱਜ ਗਏ ਹੁਣ, ਪਹਿਲਾਂ ਪਹਿਲਾਂ ਰਿਵਾਲਵਰ ਕੱਢੀ ਫਿਰਦੇ ਸੀ।
ਕਿਸੇ ਨੇ ਵੀਡੀਓ ਬਣਾਈ ਹੈ ਭਾਜੀ, ਉਹਦੇ ਵੀਡੀਓ 'ਚ ਰਿਕਾਰਡਿੰਗ ਹੋਈ ਹੈ ਸਾਰੀ, ਕੈਮਰੇ ਵੀ ਲੱਗੇ ਹੋਏ ਆ ਕੈਮਰੇ 'ਚ, ਨਾਲੇ ਪੁਲਿਸ ਵਾਲਿਆਂ ਦੇ ਸਾਹਮਣੇ ਹੋਈ ਹੈ ਲੜਾਈ,
ਲੈਣੀ ਇੱਥੇ। ਕੈਮਰੇ ਲੱਗੇ, ਸਵੇਰੇ ਨਿਕਲੇ ਹੋਣੀ ਭਾਜੀ, ਕੋਈ ਗੱਲ ਨਹੀਂ। ਔਰ ਸਾਡੇ ਬੰਦੇ ਵਿੱਚੋਂ ਕਹੀ ਜਾਂਦੇ ਆਪਣੇ ਬੰਦੇ ਆ, ਸਵੇਰੇ ਲੱਭ ਜਾਣਾ ਸਭ ਕੁਝ, ਕੋਈ ਗੱਲ ਨਹੀਂ।
ਪੁਲਿਸ ਵਾਲਿਆਂ ਦੇ ਸਾਹਮਣੇ ਜੀ ਹੋਈ ਹੈ ਸਾਰਾ ਕੁਝ,
ਸਾਰਾ ਕੋਈ ਪੁਲਿਸ ਸਾਹਮਣੇ ਹੋਇਆ।
ਪੁਲਿਸ ਦੇ ਸਾਹਮਣੇ ਸਿਰ ਸੁਰ
ਟ੍ਰੈਫਿਕ
ਤੇ ਜਿਹੜਾ
ਸਿੱਧਾ।
ਟ੍ਰੈਫਿਕ
ਨੰਗਾ ਨਾਚ ਹੁਣ ਪੰਜਾਬ 'ਚ ਹੁੰਦਾ ਹੀ ਆ, ਤੁਹਾਨੂੰ ਪਤਾ ਹੀ ਆ, ਕਿਸੇ ਨੂੰ ਦੱਸਣ ਦੀ ਤਾਂ ਲੋੜ ਹੀ ਨਹੀਂ ਜੋ ਪੰਜਾਬ 'ਚ
ਪੰਜਾਬ ਪੁਲਿਸ ਦਾ ਦੇਖ ਲਓ ਹਾਲ ਕੀ ਆ।
ਟ੍ਰੈਫਿਕ ਕਿੰਨੀ ਦੇਰ ਟ੍ਰੈਫਿਕ ਕਿੰਨੀ ਦੇਰ ਤੋਂ ਜਾਮ ਹੋ ਚੁੱਕਾ ਹੁਣ?
ਹੋਣ ਡਿਆ। ਹਾਂਜੀ, ਅੱਧਾ ਪੌਣਾ ਘੰਟਾ ਹੋ
ਟ੍ਰੈਫਿਕ ਕਿੰਨੀ ਦੇਰ ਤੋਂ ਜਾਮ ਹੋਇਆ?
ਅੱਧਾ ਘੰਟਾ ਹੋ ਗਿਆ, ਅੱਧਾ
ਗਿਆ ਜੀ।
ਅੱਧਾ ਘੰਟਾ ਹੋਇਆ,
ਪੌਣਾ ਘੰਟਾ।
ਹਾਂ, ਅੱਧਾ ਪੌਣਾ ਘੰਟਾ ਹੋ ਗਿਆ ਭਾਜੀ।
ਅੱਧਾ ਘੰਟਾ ਗੁੰਡਾਗਰਦੀ ਨਾ ਚੱਲਿਆ,
ਮੈਂ ਪਿੰਡੋਂ ਆਇਆ, ਮਹਾਲੋਂ ਤੋਂ ਚੱਲ ਕੇ ਆਇਆ ਭਾਜੀ, ਮੈਂ ਮਹਾਲੋਂ ਤੋਂ ਚੱਲ ਕੇ ਆਇਆ।
ਮਤਲਬ ਅੱਧਾ ਘੰਟਾ
ਇਹਦੇ ਆਉਂਦਾ ਨੂੰ ਪੱਗ ਲਾਈ ਹੋਈ ਸੀ ਮੇਰੇ ਭਤੀਜੇ ਦੀ, ਸਾਰਾ ਕੁਝ ਕੀਤਾ ਸੀ ਨਹੀਂ।
ਅੱਧਾ ਘੰਟਾ ਗੁੰਡਾਗਰਦੀ ਦਾ ਨਾ ਚੱਲਿਆ।
ਹਾਂ, ਪੂਰਾ ਚੱਲਿਆ ਭਾਜੀ। ਇਹ ਦੇਖਦੇ ਆ, ਮੈਂ ਬਾਅਦ ਚ ਆਇਆ, ਐਵੇਂ ਕਹਦੇ ਆ ਮੈਂ ਮੈਂ ਨਹੀਂ ਦੇਖਿਆ, ਇਹ ਨਹੀਂ ਦੇਖਿਆ, ਮੈਂ ਬਾਅਦ ਚ ਆਇਆ।
ਚਲੋ ਠੀਕ ਹੈ, ਹਮਦਰਦੀ ਹੈ ਤੁਹਾਡੇ ਨਾਲ, ਹਮਦਰਦੀ ਹੈ। ਤੁਸੀਂ ਮੌਕੇ ਸੀਗੇ, ਕੀ ਹੋਇਆ?
ਹਾਂਜੀ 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 ਗੱਡੀ ਮੁੜੀ ਇੱਧਰੋਂ, ਹਾਂਜੀ, ਟਰੱਕ ਇੱਧਰੋਂ ਮੁੜਿਆ ਮਹਾਲੋਂ ਤੇ ਆ ਕੇ, ਕਾਰ ਵਾਲਾ ਦਾ ਉਧਰੋਂ, ਉਹ ਉਧਰੋਂ ਆਂਦਾ ਰਾਹੋਂ ਰੋਡ ਤੇ।
ਟਰੱਕ ਹੂੰ ਉਧਰੋਂ ਓਕੇ।
ਉਹ ਜਿਸ ਵੇਲੇ ਅੰਦਰ ਵੜਦਾ, ਉਹ ਸਾਈਡ ਕਲਾ ਹੋਇਆ, ਖੰਭੇ ਨਾਲ ਲੱਗਾ।
ਹੂੰ
ਉਹਨੇ ਆਹ ਦੇਖੋ ਸਾਡੀ ਗੱਡੀ ਦਾ ਨੁਕਸਾਨ ਕਿੰਨਾ ਕੀਤਾ। ਉਹਨੇ ਮੁੰਡਾ ਕੁੱਟਿਆ, ਅਸੀਂ ਮਸੀ ਛਡਾਏ।
ਸ਼ੀਸ਼ੇ ਭੰਨੇ।
ਉਹ ਪੰਦਰਾਂ ਸੋਲਾਂ ਮੁੰਡੇ ਆ, ਸਾਰੇ ਸ਼ਰਾਬੀ ਆ। ਜਿਹਦੇ ਵੇਲੇ ਅਸੀਂ ਕੇ ਰੌਲੀ ਪਾਈ ਆ ਵੀ ਇਹਨਾਂ ਦਾ ਮੁਲਾਹਜ਼ਾ ਕਰਾਓ, ਤਾਂ ਉਹ ਮੁੰਡੇ ਕਾਰ ਲੈ ਕੇ ਪਹਿਲਾਂ ਪਾਰ ਪਰੇ ਕਰ ਲਈ ਉਹਨੇ, ਮੁੜ ਕੇ ਸਾਰੇ ਭੱਜ ਗਿਆ, ਕੋਈ ਮੁੰਡਾ ਨਹੀਂ ਇੱਥੇ ਰਿਹਾ।
ਕੋਈ ਨਹੀਂ ਭਾਈ, ਲੱਭ ਲੈਣੇ ਆਪਾਂ, ਆਪਾਂ ਨੂੰ ਇਹੀ ਕੰਮ ਆ, ਕੋਈ ਐਸੀ ਗੱਲ ਨਹੀਂ ਹੈਗੀ। ਅਸੀਂ ਵੀ ਉਹਨਾਂ 'ਚ ਰਹਿੰਦੇ ਆ, ਉਹ ਵੀ ਸਾਡੇ 'ਚ ਰਹਿੰਦੇ ਆ, ਕੋਈ ਐਸੀ ਗੱਲ ਨਹੀਂ ਹੈਗੀ।
ਹਾਂ, ਉੱਦਾਂ ਉਹ ਯਾਰ ਸਿਮਰੇ ਵਾਲੀ ਗੱਡੀ ਇੱਧਰੋਂ ਮੁੜੀ, ਉਹ ਕਾਰ ਵਾਲਾ ਆਇਆ ਰਾਹੋਂ ਰੋਡ ਤੋਂ, ਮੈਂ ਗੱਡੀ ਅੰਦਰ ਖੜੀ ਕਰਕੇ ਆਂਦਾ ਸੀ ਤੇ ਉਹਨੇ ਇਹਦੇ ਸਿਮਰੇ ਦੇ ਬਾਅਦ ਸਾਡੀ ਭੱਜ ਮੂਹਰੇ।
ਹਾਂ, ਅਸੀਂ ਲੱਭ ਲੈਣੇ ਜਿਹੜੇ ਹੈਗੇ ਆ, ਇਹ ਸਾਡੇ ਦੋਹੀ ਤਾਂ ਲੱਭ ਲਾਂਗੇ। ਜੇ ਉਹਨਾਂ 'ਚ ਦਮ ਹੋਇਆ ਤਾਂ ਆਪ ਟੱਕਰ ਲੈਣ ਸਾਨੂੰ ਆ ਕੇ।
ਸਰ ਮੌਕੇ ਤੇ ਮੌਕੇ ਤੇ ਪੁਲਿਸ ਟੀਮ ਪਹੁੰਚ ਗਈ ਸੀ?
ਟ੍ਰੈਫਿਕ ਨੂੰ ਨਿਰਵਿਘਨ ਚੱਲ ਰਿਹਾ ਆ। ਪੁਲਿਸ ਨੇ ਤਾਂ ਆ ਕੇ ਕੰਮ ਨਿਪਟਾਉਣਾ ਹੁੰਦਾ ਜੀ, ਆ ਕੇ ਮੌਕਾ ਸਾਂਭ ਲਿਆ ਜੀ ਪੁਲਿਸ ਨੇ ਮੌਕੇ ਤੇ ਆ ਕੇ ਜੀ।
ਠੀਕ ਹੈ ਜੀ। ਤੇ ਫਿਰ ਜਿਹੜੇ ਬਾਕੀ ਤਫਤੀਸ਼ ਚੱਲ ਰਹੀ ਹੈ?
ਬਾਕੀ ਤਫਤੀਸ਼ ਚੱਲਦੀ ਪਈ ਆ, ਬਾਕੀ ਹੁਣ ਸੀਨੀਅਰ ਅਫਸਰਾਂ ਦੇ ਨੌਲੇਜ ਵਿੱਚ ਗੱਲ ਇਹ ਲਿਆਂਦੀ ਆ ਕਿ ਹੁਣ ਦੇਖੋ ਕੀ ਕਾਰਵਾਈ ਕਰਦੇ ਜੀ।
ਠੀਕ ਹੈ, ਠੀਕ ਠੀਕ ਹੈ। ਟ੍ਰੈਫਿਕ ਨੂੰ ਨਿਰਵਿਘਨ ਚਲਾਇਆ ਜਾ ਰਿਹਾ ਜੀ।
ਹੁਣ ਟ੍ਰੈਫਿਕ ਨੂੰ ਚਲਾ ਰਿਹਾ ਜੀ, ਪੂਰਾ ਜਾਮ ਬਹੁਤ ਲੱਗਿਆ ਹੋਇਆ ਸੀਗਾ, ਉਹ ਖਿਲਾ ਰਹੇ ਹਨ।
ਲੋਕ ਬਹੁਤ ਜ਼ਿਆਦਾ ਇਕੱਠੇ ਹੋ ਕੇ ਜੋ ਵੀ ਚਲੇ ਗਏ ਹੁਣ ਘਰਾਂ ਨੂੰ।
ਨਹੀਂ, ਪਰੇਸ਼ਾਨ ਪਬਲਿਕ ਨੇ ਤਾਂ ਪਰੇਸ਼ਾਨ ਤਾਂ ਸਰ ਹੋਣਾ ਹੀ ਹੈ ਜੀ।
ਪਬਲਿਕ ਨੇ ਪਰੇਸ਼ਾਨ ਹੋਣਾ ਹੀ ਹੈ, ਟ੍ਰੈਫਿਕ ਦਾ ਜਾਮ ਹੀ ਇੰਨਾ ਹੋ ਗਿਆ ਸੀ, ਹੁਣ ਪੁਲਿਸ ਨੂੰ ਨਿਰਵਿਘਨ ਚਲਾ ਰਹੀ ਹੈ ਜੀ।
ਜੀ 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 ਬਹੁਤ ਠੀਕ ਹੈ, ਠੀਕ ਹੈ।
ਖਿਲਾਤਾ ਸਾਰਾ ਜਾਮ ਖੁੱਲ ਗਿਆ ਆ, ਪਰ ਪੀਸਫੁਲ ਚੱਲ ਰਿਹਾ ਸਰ। ਹਾਂਜੀ।
ਤਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ, ਮੌਕੇ ਤੇ ਟ੍ਰੈਫਿਕ ਟੀਮ ਪਹੁੰਚਦੀ ਹੈ। ਗਿਰਧਾਰੀ ਲਾਲ ਜੀ ਮੌਕੇ ਤੇ ਪਹੁੰਚੇ, ਹੁਣੇ ਪਹੁੰਚੇ ਆ। ਚਲੋ ਇਹ ਚੰਗੀ ਗੱਲ ਹੈ, ਟ੍ਰੈਫਿਕ ਨੂੰ ਚਲਾ ਦਿੱਤਾ।
ਹਾਂਜੀ ਹਾਂਜੀ, ਸਾਡਾ ਫਰਜ਼ ਬਣਦਾ ਜੀ, ਰੁਕਾਵਟ ਨਾ ਆਵੇ ਟ੍ਰੈਫਿਕ 'ਚ, ਤੇ ਸਾਡਾ ਵੈਸੇ ਫਰਜ਼ ਬਣਦਾ।
ਅੱਛਾ, ਦੂਜੀ ਧਿਰ ਪਤਾ ਲੱਗੀ ਕੌਣ ਹੈ ਦੂਜੀ ਧਿਰ?
ਦੂਜੀ ਧਿਰ ਦਾ ਪਤਾ ਨਹੀਂ ਵੈਸੇ ਲੱਗਿਆ ਹੈਗਾ ਜੀ। ਜਦੋਂ ਅਸੀਂ ਪਹੁੰਚੇ ਨੇ ਪਹਿਲਾਂ ਇਹਨਾਂ ਦਾ ਝਗੜਾ ਮਤਲਬ ਪਹਿਲਾਂ ਕਿਸੇ ਗੱਲ ਤੋਂ ਹੋ ਚੁੱਕਿਆ ਸੀਗਾ, ਤੇ ਦੁਬਾਰਾ ਇਹਨਾਂ ਦਾ ਝਗੜਾ ਫੇਰ ਹੋਇਆ।
ਠੀਕ ਹੈ ਜੀ,
ਉਹ ਸਥਿਤੀ ਨੂੰ ਅਸੀਂ ਮਤਲਬ ਥੋੜਾ ਉਹਨੂੰ ਕੰਟਰੋਲ ਕੀਤਾ ਜੀ, ਥੋੜਾ ਵਿੱਚ ਵੜਨਾ ਹੀ ਪੈਣਾ ਸੀਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਪਰ ਚਲੋ ਕੈਮਰੇ ਲੱਗੇ, ਤਫਤੀਸ਼ ਤਾਂ ਚੱਲ ਰਹੀ ਹੋਣੀ ਆ।
ਬਾਕੀ ਦੇ ਕੈਮਰੇ ਹੁਣ ਲੱਗੇ ਹੋਏ ਆ, ਬਾਕੀ ਤੇ ਕਲੀਅਰ ਹੋ ਜਾਣਾ ਵੀ ਝਗੜੇ ਦਾ ਕਾਰਨ ਕੀ ਸੀਗਾ ਜੀ।
ਠੀਕ ਹੈ ਜੀ, ਠੀਕ ਹੈ। ਪੁਲਿਸ ਮੌਕੇ ਤੇ ਪਹੁੰਚੀ ਤਾਂ ਜੋ ਟ੍ਰੈਫਿਕ ਨਿਰਵਿਘਨ ਚੱਲ ਸਕੇ, ਕਿਉਂਕਿ ਰੇਲਵੇ ਰੋਡ ਜਿਹੜਾ ਪੂਰਾ ਬਲੌਕ ਹੋ ਗਿਆ ਸੀਗਾ। ਤਾਂ ਵਰਿੰਦਰ ਕਈ ਸਰ ਮੌਕੇ ਤੇ ਪਹੁੰਚ ਗਏ ਸੀਗੇ, ਗਿਰਧਾਰੀ ਲਾਲ ਜੀ ਵੀ ਇੱਥੇ ਮੌਜੂਦ ਨੇ। ਟ੍ਰੈਫਿਕ ਜਿਹੜਾ ਆ ਉਹ ਬਲੌਕ ਹੋ ਗਿਆ ਸੀਗਾ ਔਰ ਟ੍ਰੈਫਿਕ ਨੂੰ ਨਿਰਵਿਘਨ ਚਲਾਇਆ ਗਿਆ। ਲੋਕ ਬਹੁਤ ਸਾਰੇ ਇਕੱਠੇ ਹੋ ਗਏ ਸੀਗੇ, ਲੋਕਾਂ ਦੇ ਮਨਾਂ 'ਚ ਬਹੁਤ ਸਾਰੇ ਸਵਾਲ ਸੀਗੇ ਕਿ ਯਾਰ ਐਦਾਂ ਲੜਾਈ ਹੋਈ ਕਿਉਂ ਆ, ਕਿਉਂ ਪੰਦਰਾਂ ਵੀਹ ਜਾਣਿਆਂ ਨੇ, ਜੋ ਮੌਕੇ ਦੱਸਿਆ ਗਿਆ, ਕੋਈ ਬਾਰਾਂ ਤੇਰਾਂ ਕਹਿ ਰਿਹਾ, ਕੋਈ ਪੰਦਰਾਂ ਵੀਹ ਕਹਿ ਰਿਹਾ, ਕੋਈ ਦਸ ਬਾਰਾਂ ਜਾਣੇ ਕਹਿ ਰਿਹਾ। ਪਰ ਮੇਰਾ ਸਵਾਲ ਸੀ ਇੱਕ ਗੱਡੀ 'ਚ ਇੰਨੇ ਜਾਣੇ ਕਿਵੇਂ ਬੈਠੇ ਸੀਗੇ? ਤਾਂ ਇਹ ਕਹਿੰਦੇ ਕਿ ਦੋ ਗੱਡੀਆਂ ਸੀਗੀਆਂ। ਤਾਂ ਸਵਾਲ ਇਹੀ ਹੈ ਕਿ ਝਗੜਾ ਹੋਇਆ ਕਿਉਂ? ਪਰ ਜੇ ਝਗੜਾ ਹੋ ਗਿਆ ਸੀਗਾ ਤਾਂ ਕੁੱਟਮਾਰ, ਲੜਾਈ ਝਗੜਾ ਨਹੀਂ ਕਰਨਾ ਚਾਹੀਦਾ। ਉਸ ਦੇ ਨਾਲ ਦੀ ਨਾਲ ਸਵਾਲ ਇਹ ਵੀ ਹੈ, ਟਾਈਮ ਆਪਾਂ ਦੇਖ ਲਈਏ, ਉਸ ਦੇ ਨਾਲ ਦੀ ਨਾਲ ਸਵਾਲ ਇਹ ਵੀ ਖੜਾ ਹੁੰਦਾ ਕਿ ਅੱਠ ਵਜੇ ਜਦ ਕਿਹਾ ਹੀ ਨਹੀਂ ਗਿਆ ਕਿ ਨੌ ਵਜੇ ਤੋਂ ਪਹਿਲਾਂ ਗੱਡੀਆਂ ਅੰਦਰ ਲੈ ਕੇ ਆਓ, ਤਾਂ ਗੱਡੀਆਂ ਕਿਉਂ ਆ ਰਹੀਆਂ, ਵੀ ਸਵਾਲ ਨੇ। ਲੇਕਿਨ ਕੁੱਟਮਾਰ ਕਿਸੇ ਵੀ ਗੱਲ ਦਾ ਹੱਲ ਨਹੀਂ ਹੈ, ਕਿਸੇ ਮਸਲੇ ਦਾ ਹੱਲ ਨਹੀਂ ਹੈ। ਲੜਾਈ ਝਗੜਾ ਨਹੀਂ ਹੋਣਾ ਚਾਹੀਦਾ ਔਰ ਆਮ ਜਨਤਾ ਇਹਦੇ ਵਿੱਚ ਜ਼ਰੂਰ ਉਹਨਾਂ ਨੂੰ ਪਰੇਸ਼ਾਨੀ ਝੱਲਣੀ ਪੈਂਦੀ ਹੈ। ਔਰ ਜਿਵੇਂ ਵਰਿੰਦਰ ਜੀ ਨੇ ਦੱਸਿਆ, ਐਸਆਈ ਵਰਿੰਦਰ ਉਹਨਾਂ ਨੇ ਦੱਸਿਆ, ਕਹਿੰਦੇ ਕਿ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਮਾਮਲਾ ਲਿਆ ਦਿੱਤਾ ਗਿਆ ਔਰ ਤਫਤੀਸ਼ ਹੋਵੇਗੀ। ਕੈਮਰੇ ਜਿਹੜੇ ਲੋਕ ਮੌਕੇ ਤੇ ਲੋਕ ਮੌਜੂਦ ਉਹਨਾਂ ਦਾ ਕਹਿਣਾ ਕਿ ਕੈਮਰੇ ਹੈਗੇ, ਸੀਸੀਟੀਵੀ ਕੈਮਰੇ, ਉਹ ਪੁਲਿਸ ਵੱਲੋਂ ਖੰਗਾਲੇ ਜਾਣਗੇ ਤੇ ਮੌਕੇ ਤਫਤੀਸ਼ ਕਰਕੇ ਜਿਹੜਾ ਵੀ ਗਿਲਟੀ ਹੋਵੇਗਾ, ਜਿਸਨੇ ਵੀ ਗਲਤੀ ਗਲਤੀ ਕੀਤੀ ਹੋਵੇਗੀ, ਉਸ ਨੂੰ ਜ਼ਰੂਰ ਬਣਦੀ ਸਜ਼ਾ ਮਿਲਣੀ ਚਾਹੀਦੀ, ਕਿਉਂਕਿ ਸਿਰਫ ਇਹ ਦੋ ਤਰ੍ਹਾਂ ਦੀ ਲੜਾਈ ਨਹੀਂ, ਆਮ ਲੋਕਾਂ ਨੂੰ ਵੀ ਦੇਖੋ ਕਿੰਨਾ ਕਿੰਨੀ ਪਰੇਸ਼ਾਨੀ ਝੱਲਣੀ ਪਈ ਹੈ। ਤਿੰਨ ਤਿੰਨ ਚਾਰ ਚਾਰ ਟਰੈਕ ਬਣ ਗਏ ਆ ਔਰ ਪਿੱਛੇ ਤੱਕ ਚੰਡੀਗੜ੍ਹ ਚੌਂਕ ਤੱਕ, ਇਧਰੋਂ ਫਾਟਕਾਂ ਤੱਕ ਤੇ ਇਧਰਲੇ ਪਾਸੇ ਕਾਰਨੀਵਲ ਤੱਕ ਬਹੁਤ ਟ੍ਰੈਫਿਕ ਜਾਮ ਲੱਗਾ, ਜਿਸ ਕਰਕੇ ਆਮ ਜਨਤਾ ਨੂੰ ਜ਼ਰੂਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਪਰ ਪੁਲਿਸ ਨੇ ਹੁਣ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਕੰਟਰੋਲ ਕਰ ਲਿਆ, ਤਾਂ ਆਪਾਂ ਪੁਲਿਸ ਪ੍ਰਸ਼ਾਸਨ ਦੇ ਵੀ ਧੰਨਵਾਦੀ ਹਾਂ ਤਾਂ ਜੋ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਨੂੰ ਖੁਲਵਾਇਆ। ਔਰ ਆਮ ਜਨਤਾ ਜਿਹੜੀ ਹੁਣ ਕੋਈ ਰੈਸਟੋਰੈਂਟ ਤੋਂ ਆ ਰਿਹਾ ਹੈ, ਕਿਸੇ ਨੇ ਰੈਸਟੋਰੈਂਟ ਜਾਣਾ ਹੈ ਜਾਂ ਕੋਈ ਕਿਸੇ ਨੇ ਕਿਸੇ ਹੋਰ ਫੰਕਸ਼ਨ ਤੇ ਜਾਣਾ, ਤਾਂ ਲੋਕੀ ਹੁਣ ਆਪਣੇ ਆਪਣੇ ਜੋ ਵੀ ਉਹਨਾਂ ਦੀ ਡੈਸਟੀਨੇਸ਼ਨ ਆ ਉਧਰ ਨੂੰ ਹੁਣ ਜਾ ਰਹੇ ਨੇ। ਫਿਰ ਤੋਂ ਇੱਕ ਕੋਈ ਵਿਵਾਦ ਜਿਹਾ ਹੋ ਗਿਆ ਇੱਧਰ। ਨਹੀਂ ਨਹੀਂ, ਉਹ ਟ੍ਰੈਫਿਕ ਕਲੀਅਰ ਕਰਾ ਰਹੇ ਆ, ਕੋਈ ਐਡੀ ਗੱਲ ਨਹੀਂ, ਕੋਈ ਨਹੀਂ, ਕੋਆਪਰੇਟ ਕਰਨਾ ਚਾਹੀਦਾ।
ਟ੍ਰੈਫਿਕ ਹੀ ਕਲੀਅਰ ਕਰਾ ਰਿਹਾ, ਕੋਈ ਗੱਲ ਨਹੀਂ, ਕੋਆਪਰੇਟ ਕਰਨਾ ਚਾਹੀਦਾ। ਆ ਜਾਓ, ਕਰ ਲੈਂਦੇ ਗੱਲ ਕਰ।
ਗੱਡੀ ਸਾਈਡ ਤੇ ਲਾ ਲਾ, ਗੱਡੀ ਸਾਈਡ ਤੇ ਲਾ ਲਾ, ਗੱਡੀ ਸਾਈਡ ਤੇ ਲਾ ਲਾ।
ਕੀ ਹੋਇਆ ਹੁਣ? ਕੀ ਹੋਇਆ, ਕੀ ਹੋਇਆ, ਕੀ ਹੋਇਆ ਸਰ?
ਗੱਡੀ ਵਿੱਚ ਰੋਕ ਕੇ ਖੜ ਗਿਆ ਮੈਂ, ਪਤਾ ਕਰ। ਉਹ ਗੱਡੀ ਸਾਈਡ ਤੇ ਲਾ,
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਪਹਿਲਾਂ ਕਿਹਾ ਤੂੰ ਰੁਕ ਜਾਂਦਾ।
ਕੋਈ ਕੋਈ ਗੱਲ ਨੀ, ਠੰਡੇ ਰਹੋ, ਕੋਈ ਗੱਲ ਨੀ।
ਸਾਈਡ ਤੇ ਲਾ ਲਓ।
ਲਾ ਲਓ, ਲਾ ਲਓ, ਚੱਲ ਚੱਲ ਲਾ। ਕੋਈ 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 ਗੱਲ ਨੀ। ਤੁਹਾਡੇ ਨਾਲ ਹੀ ਆ, ਤੁਹਾਡੇ ਨਾਲ ਹੀ ਆ, ਠੰਡੇ ਰਹੋ, ਠੰਡੇ ਰਹੋ, ਠੰਡੇ ਨਾਲ ਹੀ ਆ ਤੁਹਾਡੇ।
ਏਦਾਂ ਕਿੱਦਾਂ ਚੱਲ ਜੂਗਾ ਇਹ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੱਦ ਵੀ ਕੋਈ ਚੀਜ਼ ਹੁੰਦੀ ਆ।
ਔਰ ਆ ਗੱਡੀ ਦੇ ਵਿੱਚ ਕਹਿੰਦੇ ਆ ਕਿ ਉਹ ਗੱਡੀ ਮਾਰੀ ਹੈ, ਉਹਦਾ ਵੀ ਨੁਕਸਾਨ ਹੋਇਆ। ਕੋਸ਼ਿਸ਼ ਕਰਦੇ ਹਾਂ ਮਦਦ ਕਰੀਏ। ਫੜੀ ਯਾਰ ਮਾਈਕ।